ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਕਮਲਪ੍ਰੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਇੱਕ ਧੀ ਜਾਂ ਬੋਝ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਕਰਮੇ ਨੂੰ ਫਿਰ ਦਿਨ ਆ ਗਏ, ਬੱਚਾ ਹੋਣ ਵਾਲਾ ਸਮਾਂ, ਤੇ ਜਦੋਂ ਹੀ ਕੰਮੋ ਦੇ ਨਾਨਕੇ ਪਤਾ ਲੱਗਾ ਤਾਂ ਉਹਦੀ ਨਾਨੀ ਨੇ ਕਿਹਾ ਕਿ ਇਸ ਬੱਚੇ ਦਾ ਜਨਮ ਨਾਨਕੇ ਘਰ ਹੀ ਹੋਵੇਗਾ, ਤਾਂ ਕਿ ਇਹਨਾਂ ਕੁੜੀਆਂ ਦਾ ਪਰਛਾਵਾਂ ਵੀ ਇਸ ਦੇ ਹੋਣ ਵਾਲੇ ਬੱਚੇ ਤੇ ਨਾ ਪਵੇ। ਕੁਝ ਹੀ ਦਿਨਾਂ 'ਚ ਕਰਮੇ ਨੂੰ ਉਹਦੇ ਪੇਕੇ ਆ ਕੇ ਲੈ ਗਏ ਤੇ ਕੋਈ ਵੀ ਕੁੜੀ ਨਾਲ ਨਹੀਂ ਲੈ ਕੇ ਗਏ। ਹੁਣ ਕੰਮੋ ਦੀ ਜ਼ਿੰਮੇਵਾਰੀ ਹੋਰ ਵੀ ਵਧ ਗਈ, ਪਰ ਹਮੇਸ਼ਾ ਉਹ ਇਹ ਗੱਲ ਨਾਲ ਮਨ ਸਮਝਾ ਲੈਂਦੀ ਕਿ ਜੇ ਉਹਨਾਂ ਦੇ ਘਰ ਵੀਰ ਆ ਗਿਆ ਤਾਂ ਉਹਨੂੰ ਕੋਈ ਤਾਨਾ ਨਹੀਂ ਮਾਰੂਗਾ ਕਿ ਇਹ ਸਿਰਫ ਕੁੜੀਆਂ ਲੈ ਕੇ ਆਈ ਆ। ਉਹਦਾ ਵੀਰ ਹੋਊਗਾ ਤਾਂ ਉਹ ਵੀ ਉਹਦੀ ਰੱਖੜੀ ਬੰਨੂਗੀ, ਉਹਨੂੰ ਖੜਾਇਆ ਕਰੂਗੀ। ਤੇ ਫਿਰ ਉਹ ਦਿਨ ਆ ਹੀ ਗਿਆ ਤੇ ਕਰਮੇ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ। ਸਾਰੇ ਬਹੁਤ ਖੁਸ਼ ਸੀ। ਲੱਕੀ ਤਾਂ ਖੁਸ਼ੀ 'ਚ ਫੁੱਲਿਆ ਨਹੀਂ ਸੀ ਸਮਾਉਂਦਾ। ਉਹਨੂੰ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਸਦੀਆਂ ਤੋਂ ਬੰਜਰ ਪਈ ਜ਼ਮੀਨ ਤੇ ਇੰਦਰ ਦੇਵਤਾ ਰੂਹ ਨਾਲ ਬਰਸਿਆ ਹੋਵੇ, ਸਭ ਪਾਸੇ ਇੱਕ ਭਿੰਨੀ ਜਿਹੀ ਮਹਿਕ ਖਿੰਡ ਗਈ ਹੋਵੇ। ਉਹਨੇ ਉਸੇ ਦਿਨ ਸ਼ਾਮ ਨੂੰ ਪਿੰਡ ਦੇ ਅੱਡੇ ਵਾਲੇ ਠੇਕੇ ਤੇ ਸਭ ਨੂੰ ਮੁਫਤ ਦਾਰੂ ਪਿਆਉਣ ਦਾ ਐਲਾਨ ਕਰ ਦਿੱਤਾ। ਸਾਰੇ ਉਹਨੂੰ ਵਧਾਈਆਂ ਦੇ ਰਹੇ ਸੀ। ਵਾਹ ਬਈ ਲੱਖੀ, ਮੰਨ ਗਏ ਬਈ ਤੈਨੂੰ ਸ਼ੇਰਾ, ਤੂੰ ਵੀ ਹੁਣ ਸਾਡੇ 'ਚ ਰਲ ਗਿਆ, ਪੁੱਤ ਦਾ ਬਾਪੂ ਬਣ ਗਿਆ। ਅੱਜ ਤਾਂ ਸਾਰਾ ਠੇਕਾ ਪੀ ਲੈਣਾ, ਫਿਰ ਨਾ ਬੁੱਲ੍ਹ ਢਿੱਲੇ ਜਿਹੇ ਕਰ ਲਈਂ। ਪਿੰਡ ਦਾ ਇੱਕ ਮਖੌਲੀਆ ਸ਼ਰਾਬੀ ਕਾਲਾ ਬੋਲਿਆ। ਉਹਨੂੰ ਕੀ ਕਹਿਣਾ ਕਾਲਿਆ, ਤੂੰ ਤਾਂ ਅੱਜ ਰੱਜ ਕੇ ਪੀ, ਜੇ ਫਿਰ ਵੀ ਥੋੜ੍ਹੀ ਪੈ ਗਈ ਤਾਂ ਤੈਨੂੰ ਇੱਥੇ ਨਹਾ ਦਿਆਂਗੇ ਦਾਰੂ ਨਾਲ। ਗੱਲ ਕਿਹੜੀ ਕਰਦਾ ਯਾਰਾ, ਹਾ ਹਾ ਹਾ। ਸਾਰੇ ਖਿੜਖਿੜਾ ਕੇ ਹੱਸਣ ਲੱਗ ਪਏ। ਕੰਮੋ ਤੇ ਉਹਦੀ ਦਾਦੀ ਵੀ ਗੁਰਦੁਆਰਾ ਸਾਹਿਬ ਪ੍ਰਸ਼ਾਦ ਬਣਾ ਕੇ ਲੈ ਗਈਆਂ। ਰਾਹ 'ਚ ਜਿਹੜੀ ਬੁੜੀ ਮਿਲਦੀ, ਕੰਮੋ ਦੀ ਦਾਦੀ ਨੂੰ ਗਲ ਮਿਲ ਕੇ ਵਧਾਈਆਂ ਦਿੰਦੀ। ਲੈ ਕੁੜੇ ਮਿੰਦੋ, ਤੇਰੀ ਨੂੰਹ ਦੀ ਵੀ ਬੁੱਕਤ ਪੈ ਗਈ ਵਿਚਾਰੀ ਦੀ, ਜਿਉਂਦਿਆਂ 'ਚ ਹੋ ਗਈ ਉਹ ਵੀ, ਰੱਬ ਭਾਗ ਲਾਵੇ ਸਭ ਨੂੰ। ਤੇ ਨਾਲ ਹੀ ਕੰਮੋ ਦਾ ਸਿਰ ਪਲੋਸਦਿਆਂ ਤੇ ਇਹੀ ਕਹਿੰਦਿਆਂ, ਇਹ ਵਿਚਾਰੀਆਂ ਦਾ ਵੀ ਸਿਰ ਕੱਜਿਆ ਗਿਆ ਭਾਈ, ਜੋ ਹੋ ਗਿਆ ਇਹਨਾਂ ਦਾ ਹੁਣ। ਕੰਮੋ ਨੂੰ ਜ਼ਿਆਦਾ ਸਮਝ ਤਾਂ ਨਹੀਂ ਆਈ, ਪਰ ਉਹ ਵੀ ਅੱਜ ਬਹੁਤ ਖੁਸ਼ ਸੀ ਕਿ ਸਾਰੇ ਉਸ ਦਾ ਸਿਰ ਪਲੋਸਦੇ ਉਹਨੂੰ ਦੁਆਵਾਂ ਦਿੰਦੇ। ਉਹ ਮਨ ਹੀ ਮਨ ਹੀ ਸੋਚਣ ਲੱਗ ਗਈ ਕਿ ਹੁਣ ਕੋਈ ਉਹਨੂੰ ਬੁਰਾ ਨਹੀਂ ਬੋਲੂਗਾ, ਹੁਣ ਤਾਂ ਉਹਨਾਂ ਦਾ ਵੀ ਭਰਾ ਆ ਗਿਆ ਸੀ। ਹੁਣ ਮੈਨੂੰ ਸਾਰੇ ਪਿਆਰ ਕਰਨਗੇ ਕਿਉਂਕਿ ਵੀਰੇ ਦੀ ਬਾਂਹ ਵੀ ਮੈਂ ਹੀ ਫੜ ਕੇ ਲਿਆਈ ਹਾਂ। ਹਫ਼ਤੇ ਤੱਕ ਕਰਮੀ ਵੀ ਆ ਗਈ ਕਾਕਾ ਲੈ ਕੇ ਘਰ। ਬਹੁਤ ਸਾਰੇ ਸ਼ਗਨ ਮਨਾਏ, ਵਧਾਈਆਂ ਦਿੱਤੀਆਂ ਗਈਆਂ ਭੰਡਾਂ ਨੂੰ, ਮਹੰਤਾਂ ਨੂੰ। ਜੋ ਆਉਂਦਾ ਵਧਾਈ ਮੰਗਣ ਖੁਸ਼ ਹੋ ਕੇ ਜਾਂਦਾ ਤੇ ਮੁੰਡੇ ਨੂੰ ਬਹੁਤ ਸਾਰਾ ਪਿਆਰ ਦਿੰਦੇ ਤੇ ਮੁੰਡੇ ਦਾ ਨਾਮ ਗੁਰਦਿੱਤਾ ਰੱਖਿਆ ਕਿਉਂਕਿ ਇਹ ਗੁਰੂ ਨੇ ਦਿੱਤਾ ਸੀ। 2 ਹਫ਼ਤੇ ਹੋ ਗਏ ਸੀ ਘਰ 'ਚ ਕੰਮੋ ਦਾ ਵੀਰਾ ਆਏ ਨੂੰ, ਪਰ ਅਜੇ ਤੱਕ ਉਹਨਾਂ ਆਪਣੇ ਵੀਰ ਨੂੰ ਗੋਦੀ ਨਹੀਂ ਸੀ ਚੁੱਕਿਆ। ਉਹ ਜਦ ਵੀ ਚੁੱਕਣ ਲਈ ਕਹਿੰਦੀ, ਉਹਨੂੰ ਇਹ ਕਹਿ ਕੇ ਟਾਲ ਦਿੰਦੇ ਕਿ ਤੇਰੇ ਕੋਲੋਂ ਨਹੀਂ ਸੰਭਾਲ ਹੋਣਾ, ਡਿੱਗ ਜਾਊਗਾ।
ਫਿਰ ਵੀ ਉਹ ਸਬਰ ਕਰ ਜਾਂਦੀ, ਇਹ ਸੋਚ ਕੇ ਕਿ ਹੁਣ ਘੱਟ ਤੋਂ ਘੱਟ ਉਹਨੂੰ ਕੁਲੈਹਣੀ ਨੈਸ਼ ਵਰਗੇ ਬੋਲਾਂ ਨਾਲ ਤਾਂ ਬੋਲਿਆ ਨਹੀਂ ਕਰਨਗੇ। ਪਰ ਅਫਸੋਸ, ਇੱਦਾਂ ਦਾ ਕੁਝ ਨਹੀਂ ਹੋਇਆ। ਜਿਵੇਂ ਕਿਵੇਂ ਸਮਾਂ ਗੁਜ਼ਰਦਾ ਗਿਆ, ਕੰਮੋ ਦੇ ਘਰਦਿਆਂ ਦੀ ਸੋਚ ਜੋ ਉਸ ਨੂੰ ਲੈ ਕੇ ਪਹਿਲੇ ਦਿਨ ਸੀ, ਉਹ ਵੀ ਉਹਦੇ 18 ਵਰ੍ਹਿਆਂ ਦੀ ਹੋਣ ਤੱਕ ਬਰਕਰਾਰ ਸੀ। ਸ਼ਾਇਦ ਉਹ ਆਪਣੀ ਸੋਚ ਨੂੰ ਬਦਲਣਾ ਨਹੀਂ ਸੀ ਚਾਹੁੰਦੇ। ਖੈਰ, ਕੰਮੋ ਨੇ 12ਵੀਂ ਜਮਾਤ ਨਾਨ ਮੈਡੀਕਲ ਚੰਗੇ ਨੰਬਰਾਂ ਨਾਲ ਪਾਸ ਕਰ ਲਈ। ਹੁਣ ਉਸ ਦੇ ਅੱਗੇ ਸਭ ਤੋਂ ਵੱਡੀ ਚੁਣੌਤੀ ਸੀ ਆਪਣੇ ਘਰਦਿਆਂ ਨੂੰ ਕਾਲਜ 'ਚ ਦਾਖਲਾ ਲੈ ਕੇ ਦੇਣ ਲਈ ਮਨਾਉਣਾ। ਉਸ ਨੇ ਅਨੇਕਾਂ ਯਤਨ ਕੀਤੇ, ਪਰ ਕੋਈ ਨਹੀਂ ਮੰਨਿਆ। ਅਖੀਰ ਉਸ ਨੇ ਖਾਣਾ ਪੀਣਾ ਛੱਡ ਦਿੱਤਾ ਕਿ ਖਬਰੇ ਉਹ ਮੰਨ ਜਾਣ, ਪਰ ਉਸ ਦਾ ਵੀ ਕੋਈ ਫਰਕ ਨਹੀਂ ਪਿਆ, ਸਗੋਂ ਉਸ ਦੀ ਸਿਹਤ ਖਰਾਬ ਹੋਣ ਲੱਗ ਗਈ। ਜਦੋਂ ਵੀ ਉਹਦੀ ਦਾਦੀ ਉਸ ਲਈ ਸਿਫਾਰਸ਼ ਪਾਉਂਦੀ ਤਾਂ ਇੱਕ ਹੀ ਜਵਾਬ ਮਿਲਦਾ। ਕਰਮੀ ਕਹਿੰਦੀ, ਕੋਈ ਨਹੀਂ ਬੀਬੀ, ਮਰ ਨਹੀਂ ਚੱਲੀ ਕਿਤੇ, ਜਦੋਂ ਭੁੱਖ ਲੱਗੂ ਖਾ ਲਊ, ਸਾਡੇ ਲਈ ਨਹੀਂ ਖਾਣਾ, ਸਭ ਚਲਿੱਤਰ ਅੱਜ ਕੱਲ੍ਹ ਦੇ ਨਿਆਣਿਆਂ ਦੇ। ਉਸ ਦੀਆਂ ਬਾਕੀ ਸਹੇਲੀਆਂ ਨੇ ਕਾਲਜ 'ਚ ਦਾਖਲਾ ਵੀ ਲੈ ਲਿਆ ਸੀ। ਕੰਮੋ ਦੇ ਘਰ ਹੁਣ ਉਸ ਦੇ ਵਿਆਹ ਦੇ ਚਰਚੇ ਵੀ ਸ਼ੁਰੂ ਹੋਣ ਲੱਗ ਗਏ ਸੀ, ਪਰ ਉਹ ਅਜੇ ਇਸ ਲਈ ਤਿਆਰ ਨਹੀਂ ਸੀ। ਇਸ ਕਰਕੇ ਕਿਸੇ ਤਰ੍ਹਾਂ ਕੰਮੋ ਨੇ ਓਪਨ ਡਿਗਰੀ ਕਰਨ ਲਈ ਘਰਦਿਆਂ ਨੂੰ ਮਨਾ ਲਿਆ, ਪਰ ਇਸ 'ਚ ਵਕਫਾ ਵੀ ਬਹੁਤ ਲੰਮਾ ਪੈ ਗਿਆ ਸੀ ਤੇ ਸਾਰੇ ਕਾਲਜਾਂ 'ਚ ਦਾਖਲੇ ਵੀ ਬੰਦ ਹੋ ਗਏ ਸੀ। ਫਿਰ ਉਸਨੇ ਇੱਕ ਛੋਟੇ ਜਿਹੇ ਕੋਚਿੰਗ ਸੈਂਟਰ 'ਚ ਓਪਨ ਡਿਗਰੀ ਲਈ ਦਾਖਲਾ ਲੈ ਲਿਆ। ਉੱਥੇ ਸੋਮਵਾਰ ਤੋਂ ਸ਼ੁੱਕਰਵਾਰ 2 ਘੰਟੇ ਦੀ ਹੀ ਕਲਾਸ ਹੁੰਦੀ ਸੀ। ਔਖੇ ਸੌਖੇ ਉਹਦੇ ਘਰ ਦੇ ਵੀ ਮੰਨ ਗਏ, ਪਰ ਇਸ ਸ਼ਰਤ ਤੇ ਕਿ ਜਿਸ ਦਿਨ ਤੇਰੀ 3 ਸਾਲ ਦੀ ਡਿਗਰੀ ਖਤਮ ਹੋਈ, ਉਸ ਤੋਂ ਬਾਅਦ ਉਹ ਵਿਆਹ ਲਈ ਮਨਾ ਨਹੀਂ ਕਰੇਗੀ। ਹੁਣ ਕੰਮੋ ਨੂੰ ਇਸ ਗੱਲ ਦੀ ਤਸੱਲੀ ਸੀ ਕਿ 3 ਸਾਲ ਕੋਈ ਵਿਆਹ ਲਈ ਜ਼ੋਰ ਨਹੀਂ ਪਾਊਗਾ, ਪਰ ਹੁਣ ਉਸ ਦੀਆਂ ਤਕਲੀਫਾਂ ਹੋਰ ਵੀ ਵੱਧ ਗਈਆਂ। ਕੰਮੋ ਵੇਖਣ ਨੂੰ ਵੀ ਥੋੜ੍ਹੀ ਬਹੁਤ ਜੱਚਦੀ ਸੀ ਤੇ ਸੁਭਾਅ ਤਾਂ ਹੈ ਹੀ ਸੀ ਮਨਮੋਹਣਾ। ਹਰ ਕਿਸੇ ਨਾਲ ਹੱਸ ਕੇ ਗੱਲ ਕਰਦੀ ਤੇ ਆਪਣੀਆਂ ਗੱਲਾਂ ਨਾਲ ਉਹਨੂੰ ਆਪਣਾ ਬਣਾ ਲੈਂਦੀ। ਰੋਜ਼ ਬੱਸ 'ਤੇ ਆਉਣਾ ਜਾਣਾ ਉਹਨੂੰ ਚੰਗਾ ਲੱਗਦਾ, ਬਸ ਘਰ ਜਾਣ ਨੂੰ ਦਿਲ ਨਾ ਕਰਦਾ। ਸੈਂਟਰ ਦੇ 2 ਘੰਟੇ ਹੁਣ ਉਹਨੂੰ ਆਪਣੀ ਜ਼ਿੰਦਗੀ ਦੇ ਬਿਹਤਰੀਨ ਪਲ ਲੱਗਦੇ। ਉਹ ਪੜ੍ਹਾਈ 'ਚ ਤਾਂ ਹੁਸ਼ਿਆਰ ਹੈ ਹੀ ਸੀ। ਇੱਦਾਂ ਹੀ ਜਦ ਇੱਕ ਸਾਲ ਪੂਰਾ ਹੋ ਗਿਆ ਤਾਂ ਕੰਮੋ ਦੇ ਘਰ ਵਾਲਿਆਂ ਨੇ ਉਹਨੂੰ ਅੱਗੇ ਪੜ੍ਹਾਉਣ ਤੋਂ ਮਨ੍ਹਾ ਕਰ ਦਿੱਤਾ। ਜਦ ਉਸਨੇ ਕਾਰਨ ਪੁੱਛਿਆ ਤਾਂ ਉਸਦੀ ਮਾਂ ਨੇ ਸਾਫ਼ ਕਹਿ ਦਿੱਤਾ, ਵੇਖ ਕੁੜੇ, ਤੂੰ ਇਕੱਲੀ ਨਹੀਂ ਇਸ ਘਰ 'ਚ ਹੋਰ ਭਰੀ, ਬਾਕੀ ਕੁੜੀਆਂ ਵੀ ਆ ਪਿੱਛੇ, ਸਾਰਾ ਤੇਰੇ ਤੇ ਰੋੜ੍ਹ ਦਿੱਤਾ ਤਾਂ ਇਹਨਾਂ ਨੂੰ ਕਿਹੜੇ ਖੂਹ 'ਚ ਸੁੱਟਣਾ। ਜੇ ਤੂੰ ਅੱਗੇ ਪੜ੍ਹਨਾ ਤਾਂ ਆਪਣੀ ਫੀਸ ਤੇ ਬੱਸ ਦਾ ਕਿਰਾਇਆ ਆਪ ਹੀ ਕੱਢ, ਸਾਡੇ ਕੋਲ ਹੈ ਨਹੀਂ ਹੋਰ। ਇੱਥੇ ਨੋਟ ਰੁੱਖਾਂ ਨਾਲ ਨਹੀਂ ਲੱਗੇ ਹੋਏ ਜਿਹੜੇ ਤੋੜ ਤੋੜ ਦੇਈ ਜਾਈਏ। ਪੜ੍ਹਨਾ ਪੜ੍ਹੋ, ਨਹੀਂ ਪੜ੍ਹਨਾ ਨਾ ਸਹੀ, ਸਾਨੂੰ ਨਹੀਂ ਦੇ ਦੇਣਾ ਪੜ੍ਹ ਕੇ। ਪਹਿਲਾਂ ਇਹਨਾਂ ਤੇ ਪੈਸੇ ਲਗਾਈ ਜਾਓ ਤੇ ਜਦੋਂ ਕਮਾਉਣ ਵਾਲੀਆਂ ਹੁੰਦੀਆਂ ਉਦੋਂ ਦੂਜੇ ਘਰ ਚਲੇ ਜਾਂਦੀਆਂ। ਆਪਣੀ ਮਾਂ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਪਹਿਲਾਂ ਤਾਂ ਕੰਮੋ ਨੇ ਸੋਚਿਆ ਕਿ ਹੁਣ ਸੱਚੀ ਨਹੀਂ ਪੜ੍ਹਨਾ ਅੱਗੇ। ਫਿਰ ਉਸਦੀ ਦਾਦੀ ਨੇ ਕਿਹਾ, ਵੇਖ ਧੀਏ, ਮੈਂ ਤੈਨੂੰ ਕਿਰਾਏ ਜੋਗੇ ਪੈਸੇ ਦੇ ਸਕਦੀ ਹਾਂ, ਪਰ ਫੀਸ ਮੇਰੇ ਲਈ ਵੀ ਔਖੀ ਆ। ਪੁੱਤ, ਮੇਰੀਆਂ ਦਵਾਈਆਂ ਦਾ ਖਰਚਾ ਵੀ ਮੈਂ ਮਸਾਂ ਆਪਣੀ ਬੁਢਾਪਾ ਪੈਨਸ਼ਨ ਚੋਂ ਕਰਦੀ ਹਾਂ।
ਕੰਮੋ ਥੋੜ੍ਹੀ ਉਦਾਸ ਤਾਂ ਹੋਈ, ਪਰ ਫਿਰ ਉਹਨੇ ਠਾਣ ਲਿਆ ਕਿ ਪੜ੍ਹੇਗੀ ਤਾਂ ਜ਼ਰੂਰ ਅੱਗੇ, ਤੇ ਉਹਨੇ ਛੋਟੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਦਾ ਫੈਸਲਾ ਕੀਤਾ। ਥੋੜ੍ਹੇ ਬੱਚਿਆਂ ਤੋਂ ਸ਼ੁਰੂ ਕਰਕੇ ਹੌਲੀ-ਹੌਲੀ ਬੱਚੇ ਵੀ ਵਧਦੇ ਗਏ ਤੇ ਉਹਦੀ ਫੀਸ ਕੱਢ ਕੇ ਵੀ ਕੁਝ ਪੈਸੇ ਬਚ ਜਾਂਦੇ ਸੀ। ਘਰ ਪਏ ਹੋਣ ਤਾਂ ਖਰਚੇ ਆ ਜਾਂਦੇ ਆ। ਇਸ ਕਰਕੇ ਉਹਨੇ ਆਪਣੇ ਪਿੰਡ ਦੀ ਸਰਕਾਰੀ ਬੈਂਕ 'ਚ ਆਪਣਾ ਖਾਤਾ ਖੁਲਵਾ ਲਿਆ ਤੇ ਹਰ ਮਹੀਨੇ ਉਹ ਘਰਦਿਆਂ ਤੋਂ ਚੋਰੀ 500 ਰੁਪਏ ਜਮ੍ਹਾਂ ਕਰਵਾਉਣ ਲੱਗ ਗਈ, ਤਾਂ ਜੋ ਕਿਤੇ ਕੰਮ ਆ ਸਕਣ। ਇਸ ਸਭ ਦੇ ਦੌਰਾਨ ਕੰਮੋ ਦਾ ਪਿਓ ਵੀ ਘਰ ਹੀ ਰਹਿਣ ਲੱਗ ਗਿਆ। ਸ਼ਰਾਬ ਦੀ ਆਦਤ ਤੇ ਮਾੜੀ ਸੰਗਤ ਨਾਲ ਉੱਠਣੀ ਬੈਠਣੀ ਦਾ ਕਰਕੇ ਉਸ ਨੂੰ ਕੰਮ 'ਚ ਘਾਟਾ ਪੈ ਰਿਹਾ ਸੀ। ਜਿੱਥੇ ਵੀ ਨਵਾਂ ਕੰਮ ਮਿਲਦਾ, ਉਹਦੀ ਕੰਮ ਦੀ ਲਾਪਰਵਾਹੀ ਕਰਕੇ ਹੱਥੋਂ ਖੁੱਸ ਜਾਂਦਾ। ਆਮਦਨੀ ਘਟਦੀ ਜਾ ਰਹੀ ਸੀ ਤੇ ਲੈਣਦਾਰ ਵਧਦੇ ਜਾ ਰਹੇ ਸੀ। ਪਹਿਲਾਂ ਪਹਿਲ ਤਾਂ ਉਹ ਫੋਨ ਤੇ ਹੀ ਪੈਸੇ ਮੰਗਦੇ, ਪਰ ਫਿਰ ਘਰ ਆ ਕੇ ਬੈਠੇ ਰਹਿੰਦੇ। ਪਰ ਲੱਖੇ ਨੂੰ ਤਾਂ ਜਿਵੇਂ ਟਾਲਣ ਦੀ ਆਦਤ ਜਿਹੀ ਪੈ ਗਈ ਸੀ। ਕਦੇ ਵੀ ਇਹ ਨਾ ਸੋਚਦਾ ਕਿ ਜਵਾਨ ਕੁੜੀਆਂ ਘਰ 'ਚ ਇਸ ਤਰ੍ਹਾਂ ਬੇਗਾਨੇ ਬੰਦਿਆਂ ਦਾ ਘਰ ਆਉਣਾ ਚੰਗੀ ਗੱਲ ਨਹੀਂ। ਉਸ ਲਈ ਤਾਂ ਬਸ ਸ਼ਰਾਬ ਹੀ ਜ਼ਰੂਰੀ ਸੀ। ਕੁੜੀਆਂ ਨੂੰ ਤਾਂ ਉਹ ਆਪਣਾ ਖੂਨ ਮੰਨਦਾ ਹੀ ਨਹੀਂ ਸੀ। ਹੁਣ ਉਹ ਘਰ ਰਹਿੰਦਾ ਤੇ ਜਦੋਂ ਵੀ ਕੰਮੋ ਸੈਂਟਰ ਜਾਂਦੀ ਤਾਂ ਉਹਨੂੰ ਕੰਮੋ ਦਾ ਥੋੜ੍ਹਾ ਵੀ ਜਚਣਾ ਚੰਗਾ ਨਾ ਲੱਗਦਾ ਤੇ ਉਹ ਹਮੇਸ਼ਾ ਕੰਮੋ ਦੀ ਮਾਂ ਨੂੰ ਸੁਣਾਉਂਦਾ ਰਹਿੰਦਾ, "ਕਰਮੀਏ, ਤੂੰ ਆਹ ਤੇਰੀਆਂ ਕੁੜੀਆਂ ਵੱਲ ਨਜ਼ਰ ਰੱਖਿਆ ਕਰ, ਵੇਖੀਂ ਕਿਤੇ ਖੇਹ ਪਵਾ ਜਾਣ ਸਿਰ 'ਚ। ਜੇ ਇੱਦਾਂ ਦਾ ਕੁਝ ਹੋਇਆ ਤਾਂ ਮੈਂ ਤੈਨੂੰ ਮਾਰ ਕੇ ਵਿਹੜੇ 'ਚ ਹੀ ਦੱਬ ਦਊਂ, ਫੇਰ ਨਾ ਆਖੀਂ ਦੱਸਿਆ ਨਹੀਂ।" ਤੇ ਕਰਮੀ ਫਿਰ ਕੰਮੋ ਨੂੰ ਰੋਜ਼ ਸੁਣਾਉਂਦੀ, "ਵੇਖੀਂ ਕੁੜੇ, ਧਿਆਨ ਨਾਲ ਜਾਇਆ ਕਰ ਤੇ ਧਿਆਨ ਨਾਲ ਆਇਆ ਕਰ, ਚੰਦ ਨਾ ਚਾੜ੍ਹ ਦੀਂ ਕੋਈ, ਤੇਰਾ ਪਿਓ ਮੇਰਾ ਵੀ ਝਾਟਾ ਪੱਟੂ ਨਾਲ।" ਤਾਂ ਕੰਮੋ ਵੀ ਬੋਲ ਦਿੰਦੀ, "ਮੰਮੀ, ਪਤਾ ਮੈਨੂੰ, ਇੱਕ ਵਾਰ ਤੁਸੀਂ ਸਮਝਾ ਦਿੱਤਾ, ਸਮਝ ਲਿਆ, ਰੋਜ਼-ਰੋਜ਼ ਇੱਕ ਗੱਲ ਨਾ ਕਰਿਆ ਕਰ। ਵੇਖ ਕਿੱਦਾਂ ਮੂਹਰੇ ਬੋਲਦੀ ਆ, ਜਾ ਕੰਮ ਕਰ ਲੈ ਕੋਈ, ਇੱਥੇ ਲੁਤਰੋ ਚਲਾਉਣ ਲੱਗੀ ਆ।" ਫਿਰ ਇਹ ਸਿਲਸਿਲਾ ਰੋਜ਼ ਦਾ ਹੋ ਗਿਆ। ਦਿਨੇ ਕਰਮੀ ਸੁਣਾਉਂਦੀ ਰਹਿੰਦੀ ਤੇ ਕਦੀ ਕੋਈ ਪਿੰਡ ਦੀ ਕੁੜੀ ਕਿਸੇ ਨਾਲ ਭੱਜ ਕੇ ਵਿਆਹ ਕਰਵਾ ਲੈਂਦੀ ਜਾਂ ਘਰਦਿਆਂ ਦੀ ਮਰਜ਼ੀ ਨਾਲ ਪ੍ਰੇਮ ਵਿਆਹ ਕਰਵਾ ਲੈਂਦੀ, ਤਾਂ ਉਸ ਦਿਨ ਲੱਖੀ ਸਾਰੀ ਰਾਤ ਕੁੜੀਆਂ ਨੂੰ ਖੜ੍ਹੀਆਂ ਕਰਕੇ ਲੈਕਚਰ ਦਿੰਦਾ ਤੇ ਦਾਰੂ ਪੀਂਦਾ ਤੇ ਹਮੇਸ਼ਾ ਇਹੀ ਕਹਿੰਦਾ ਕਿ ਜੋ ਵੱਡਾ ਬੱਚਾ ਕਰਦਾ, ਛੋਟੇ ਵੀ ਉੱਦਾਂ ਹੀ ਕਰਦੇ ਹੁੰਦੇ ਆ, ਤੇ ਜੇ ਕੋਈ ਕੁੜੀ ਗਲਤ ਹੋਈ ਤਾਂ ਜੁੱਤੀਆਂ ਕੰਮੋ ਦੇ ਹੀ ਪੈਣੀਆਂ। ਹੁਣ ਇਹ ਤਾਂ ਮਾਨਸਿਕ ਤਣਾਅ ਬਣਦਾ ਜਾ ਰਿਹਾ ਸੀ। ਆਪਣੇ ਮਾਪੇ ਬੇਗਾਨੇ ਲੱਗਦੇ ਸੀ। ਜੇ ਘਰਦਿਆਂ ਨੂੰ ਵਿਸ਼ਵਾਸ ਨਹੀਂ ਤਾਂ ਹੋਰ ਕਿਸ ਨੂੰ ਹੋਣਾ? ਇੱਦਾਂ ਦੇ ਅਨੇਕਾਂ ਸਵਾਲ ਮਨ ਨੂੰ ਘੇਰਾ ਪਾਉਂਦਾ। ਫਿਰ ਇੱਕ ਦਿਨ ਕੰਮੋ ਨੇ ਸੋਚਿਆ ਕਿ ਜੇ ਉਹ ਇਹਨਾਂ ਸਭ ਤੋਂ ਦੂਰ ਹੋ ਜਾਵੇ ਤਾਂ ਸ਼ਾਇਦ ਇਹਨਾਂ ਨੂੰ ਕੁੜੀਆਂ ਨਾਲ ਪਿਆਰ ਹੋ ਜਾਵੇ, ਖਬਰੇ ਕਿਤੇ ਇਨਸਾਨੀਅਤ ਆ ਜਾਵੇ, ਸ਼ਾਇਦ ਇਹਨਾਂ ਦੇ ਅੰਦਰ ਦਾ ਪਿਆਰ ਕੁੜੀ ਮੁੰਡੇ ਲਈ ਬਰਾਬਰ ਦਾ ਹੋ ਜਾਵੇ। ਪਰ ਘਰ 'ਚ ਰਹਿਣਾ ਉਸ ਲਈ ਮਾਨਸਿਕ ਯਾਤਨਾ ਬਣਦੀ ਜਾ ਰਹੀ ਸੀ।
ਹਰ ਸਮੇਂ ਸ਼ੱਕ ਤੇ ਟੁੱਟ-ਟੁੱਟ ਪੈਣਾ ਕੰਮੋ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੰਦਾ। ਜੇ ਕਿਤੇ ਉਹ ਕਰਮਾਂ ਮਾਰੀ ਮਾਂ ਨੂੰ ਪੁੱਛ ਬੈਠਦੀ, "ਮੰਮੀ, ਤੁਸੀਂ ਇੱਕ ਵਾਰ ਦੱਸ ਦਿੱਤਾ ਕਿ ਕੋਈ ਗਲਤ ਕੰਮ ਨਹੀਂ ਕਰਨਾ, ਲੱਗ ਗਿਆ ਪਤਾ, ਵਾਰ-ਵਾਰ ਇੱਕੋ ਗੱਲ ਕਿਉਂ ਕਰੀ ਜਾਂਦੇ?" ਤਾਂ ਮਾਂ ਇਹੀ ਕਹਿੰਦੀ, "ਤੁਹਾਨੂੰ ਨਹੀਂ ਪਤਾ ਦੁਨੀਆ ਕਿਹੋ ਜਿਹੀ ਆ, ਇਹ ਤਾਂ ਕਿਸੇ ਨੂੰ ਵਸਦਾ ਵੇਖ ਕੇ ਨਹੀਂ ਜਰਦੀ। ਜਦੋਂ ਤੇਰੇ ਨਿਆਣੇ ਹੋਣਗੇ ਤਾਂ ਤੈਨੂੰ ਸਮਝ ਆਊਗੀ। ਤੇਰੇ ਪਿਓ ਨੂੰ ਬਾਹਰ ਕਿਸੇ ਨੇ ਕੁਝ ਕਹਿ ਦਿੱਤਾ, ਉਹਨੇ ਉਹੀ ਗੱਲ ਸੱਚ ਮੰਨਣੀ ਆ। ਤੈਨੂੰ ਤੇ ਮੈਨੂੰ ਬੋਲਣ ਦਾ ਮੌਕਾ ਵੀ ਨਹੀਂ ਦੇਣਾ, ਨਾਲ ਹੀ ਸੰਘੀ ਨੱਪ ਦੇਣੀ ਆ। ਇਸ ਲਈ ਚੀਕਦੀ ਆਂ ਕਿ ਧਿਆਨ ਨਾਲ ਆਇਆ ਜਾਇਆ ਕਰ। ਤੂੰ ਵੱਡੀ ਆ, ਇਸ ਕਰਕੇ ਸਾਰੀ ਗੱਲ ਤੇਰੇ ਤੇ ਹੀ ਆਉਣੀ ਆ।" ਕੰਮੋ ਜ਼ਿਆਦਾ ਬਹਿਸ ਨਾ ਕਰਦੀ ਕਿ ਗੱਲ ਐਵੇਂ ਹੀ ਗੱਲ ਵਧ ਜਾਊ, ਪਰ ਇਹ ਗੱਲਾਂ, ਇਹ ਵਰਤੀਰਾ ਉਸਦੇ ਦਿਲ ਤੇ ਦਿਮਾਗ 'ਚ ਘਰ ਕਰ ਗਿਆ ਸੀ। ਉਹ ਚਾਹ ਕੇ ਵੀ ਸਭ ਭੁੱਲ ਨਾ ਪਾਉਂਦੀ। ਉਸਦੇ ਦਿਲ 'ਚ ਨਾ ਮਾਂ ਲਈ ਪਿਆਰ ਸੀ ਤੇ ਪਿਓ ਨੇ ਤਾਂ ਕਦੀ ਸੋਫੀ ਨੇ ਉਸ ਨਾਲ ਗੱਲ ਵੀ ਨਹੀਂ ਕੀਤੀ ਹੋਵੇ। ਇਹ ਉਸਦੀ 21 ਸਾਲ ਦੀ ਉਮਰ ਤੱਕ ਕਦੇ ਨਹੀਂ ਸੀ ਹੋਇਆ। ਜਦੋਂ ਉਹ ਬਾਹਰ ਕਿਤੇ ਬੱਸ 'ਚ ਪਿਓ ਧੀ ਦਾ ਪਿਆਰ ਤੇ ਇੱਕ ਦੂਜੇ ਲਈ ਫਿਕਰ ਵਾਲਾ ਰਿਸ਼ਤਾ ਵੇਖਦੀ ਤਾਂ ਉਸ ਦੀਆਂ ਅੱਖਾਂ ਭਰ ਆਉਂਦੀਆਂ, ਕਿਉਂਕਿ ਇਹ ਪਲ ਉਸ ਦੀ ਜ਼ਿੰਦਗੀ 'ਚ ਤਾਂ ਕਦੇ ਆਇਆ ਹੀ ਨਹੀਂ ਸੀ ਤੇ ਨਾ ਕਦੇ ਆਉਣਾ ਸੀ। ਹੁਣ ਉਹ ਜਵਾਨ ਹੋ ਗਈ ਸੀ ਤੇ ਬਚਪਨ ਤੋਂ ਪਿਓ ਦਾ ਡਰ ਬੈਠਿਆ ਸੀ ਦਿਲ 'ਚ। ਉਹ ਸਮੇਂ ਦੇ ਨਾਲ-ਨਾਲ ਹੋਰ ਵੀ ਵਧਿਆ ਸੀ। ਇੱਕ ਦਿਨ ਜਦੋਂ ਉਹ ਕਾਲਜ ਤੋਂ ਘਰ ਆਈ ਤਾਂ ਆਪਣੀ ਗਲੀ 'ਚ ਵੜਨਾ ਉਸ ਲਈ ਔਖਾ ਹੋ ਗਿਆ ਸੀ। ਸਾਰੇ ਕੰਮੋ ਦੇ ਪਿਓ ਦਾ ਨਾਂ ਲੈ ਲੈ ਗੱਲਾਂ ਕਰ ਰਹੇ ਸਨ। ਕੋਈ ਕਹਿ ਰਿਹਾ ਸੀ, "ਵੇਖ ਲਾ ਕਰਤਾਰਿਆ, ਉਸ ਮਾਲਕ ਦੇ ਰੰਗ, ਕਦੋਂ ਕਿਸਨੇ ਆਉਣਾ ਤੇ ਕਦੋਂ ਕਿਸਨੇ ਜਾਣਾ, ਇਹ ਸਭ ਉਹ ਕਰਤਾਰ ਹੀ ਜਾਣਦਾ।" ਘਰ ਦਾ ਮਾਹੌਲ ਬਿਲਕੁਲ ਹੀ ਅਲੱਗ ਸੀ। ਲਗਭਗ ਅੱਧਾ ਪਿੰਡ ਇਕੱਠਾ ਹੋਇਆ ਸੀ ਘਰੇ। ਕੰਮੋ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਗਲੀ 'ਚ ਇੰਨੀ ਭੀੜ ਕਿਉਂ ਆ ਤੇ ਦੂਜਾ ਸਾਰੇ ਉਸਦੇ ਡੈਡੀ ਦਾ ਨਾਮ ਕਿਉਂ ਲੈ ਰਹੇ ਆ। ਉਸਦੇ ਮਨ 'ਚ ਇੱਕ ਤੋਂ ਇੱਕ ਬੁਰੇ ਖਿਆਲ ਆ ਰਹੇ ਸੀ। ਕੀ ਹੋਇਆ ਹੋਊਗਾ? ਸਾਰੇ ਠੀਕ ਹੋਣਗੇ? ਬੀਬੀ, ਉਹ ਬਿਮਾਰ ਹੋ ਜਾਂਦੀ ਕਦੇ-ਕਦੇ, ਕਿਤੇ ਉਹਨੂੰ ਤਾਂ ਨਹੀਂ ਕੁਝ? ਸੋਚਦੀ ਸੋਚਦੀ ਕੰਮੋ ਝੱਟ ਆਪਣੇ ਬੁਰੇ ਖਿਆਲਾਂ ਵਾਲੀ ਦੌੜਦੀ ਬੱਗੀ ਨੂੰ ਰੋਕਦੀ। ਵੈਸੇ ਤਾਂ ਉਹ ਗਲੀ ਬਹੁਤ ਛੋਟੀ ਸੀ ਤੇ ਉਸਦਾ ਘਰ ਵੀ ਜ਼ਿਆਦਾ ਦੂਰ ਨਹੀਂ ਸੀ, ਪਰ ਅੱਜ ਉਹ ਕੁਝ ਕਦਮਾਂ ਦਾ ਪੈਂਡਾ ਕਈ ਮੀਲਾਂ ਲੰਬਾ ਲੱਗ ਰਿਹਾ ਸੀ, ਜਿਵੇਂ ਬੰਦਾ ਕੋਈ ਪਹਾੜ ਚੜ੍ਹ ਰਿਹਾ ਹੋਵੇ। ਉਸ ਦਾ ਦਿਲ ਕਰਦਾ ਸੀ ਕਿ ਜਲਦੀ ਨਾਲ ਘਰ ਪਹੁੰਚ ਜਾਵੇ ਤੇ ਜਾ ਕੇ ਵੇਖੇ ਕੀ ਹੋਇਆ, ਪਰ ਉਹ ਸੌ ਕੁ ਬੰਦਿਆਂ ਦੀ ਭੀੜ ਉਸ ਨੂੰ ਕਿਸੇ ਮੇਲੇ 'ਚ ਆਏ ਲੋਕਾਂ ਦੇ ਹੜ੍ਹ ਵਾਂਗੂ ਲੱਗ ਰਹੀ ਸੀ। ਕੁਝ ਬੁੜ੍ਹੀਆਂ ਦੀਆਂ ਗੱਲਾਂ ਉਸ ਦੇ ਕੰਨੀਂ ਪਈਆਂ ਤਾਂ ਉਸ ਦਾ ਅੰਦਰ ਵਲੂੰਧਰਿਆ ਗਿਆ। "ਨੀ ਵੇਖ ਲੈ ਚਰਨੋ, ਰੱਬ ਵੀ ਕੀ ਕੀ ਕਰਦਾ। ਕਦੇ ਇੰਨਾ ਬੋਝ ਬੰਦੇ ਤੇ ਪਾ ਦਿੰਦਾ ਕਿ ਉਸ ਤੋਂ ਉੱਠ ਨਾ ਹੋਵੇ ਤੇ ਕਦੇ ਉਸ ਦਾ ਬੋਝ ਘੱਟ ਕਰ ਦਿੰਦਾ।
ਆਹ ਵੇਖ ਲੈ, ਲੱਖੀ ਦਾ ਕੀ ਬਣਿਆ। ਹੁਣ ਕੰਮੋ ਦਾ ਦਿਲ ਬੈਠੀ ਜਾ ਰਿਹਾ ਸੀ ਤੇ ਜੋ ਦ੍ਰਿਸ਼ ਉਸਨੇ ਘਰ ਜਾ ਕੇ ਵੇਖਿਆ, ਉਸਨੇ ਉਹਦੇ ਹੋਸ਼ ਹੀ ਉਡਾ ਦਿੱਤੇ। ਉਹਦੀ ਮਾਂ ਉੱਚੀ ਉੱਚੀ ਰੋ ਰਹੀ ਸੀ। ਦਾਦੀ ਨੂੰ ਤਾਂ ਕੋਈ ਹੋਸ਼ ਹੀ ਨਹੀਂ ਸੀ। ਉਹ ਤਾਂ ਬੇਸੁੱਧ ਬਸ ਬੂਹੇ ਵੱਲ ਟਿਕਟਿਕੀ ਲਗਾ ਕੇ ਵੇਖੀ ਰਹੀ ਸੀ, ਖਬਰੇ ਕਿਸੇ ਦੀ ਉਡੀਕ ਕਰ ਰਹੀ ਹੋਵੇ। ਤੇ ਨਾਲ ਹੀ ਕੰਮੋ ਆਪਣੇ ਪਿਓ ਨੂੰ ਲੱਭਣ ਲੱਗੀ ਤਾਂ ਚਾਰੇ ਪਾਸੇ ਨਿਗਾਹ ਘੁਮਾ ਕੇ ਵੇਖਿਆ ਤਾਂ ਲੱਖੀ ਬਾਹਰਲੀ ਬੈਠਕ 'ਚ ਬੈਠਾ ਸੀ ਤੇ ਪਿੰਡ ਦੇ ਕੁਝ ਕੁ ਮੋਤਬਰ ਬੰਦੇ ਬੈਠੇ ਉਸ ਨੂੰ ਦਿਲਾਸਾ ਦੇ ਰਹੇ ਸੀ। ਪਰ ਲੱਖੀ ਨੂੰ ਤਾਂ ਜਿਵੇਂ ਕੁਝ ਸੁਣਦਾ ਹੀ ਨਾ ਹੋਵੇ, ਬਸ ਜਿਸਮ ਉਸ ਦਾ ਲੋਕਾਂ 'ਚ ਸੀ ਤੇ ਰੂਹ ਕਿਤੇ ਹੋਰ ਹੀ ਗਵਾਚੀ ਹੋਵੇ। ਇੰਨਾ ਤਾਂ ਉਹ ਸਮਝ ਗਈ ਸੀ ਘਰ 'ਚ ਕੋਈ ਤਾਂ ਰੱਬ ਨੂੰ ਪਿਆਰਾ ਹੋਇਆ ਆ, ਪਰ ਕੌਣ ਸੀ ਉਹ? ਕਿਤੇ ਕੋਈ ਲਾਸ਼ ਤਾਂ ਵਿਖ ਨਹੀਂ ਰਹੀ ਸੀ। ਹੌਸਲਾ ਰੱਖ ਕਰਮੀਏ, ਹੋਣੀ ਨੂੰ ਕੌਣ ਟਾਲ ਸਕਦਾ? ਬੰਦਾ ਆਉਂਦਾ ਵੀ ਉਹਦੀ ਮਰਜ਼ੀ ਨਾਲ ਅਤੇ ਜਾਂਦਾ ਵੀ ਉਹਦੀ ਮਰਜ਼ੀ ਨਾਲ। ਕੋਈ ਨਹੀਂ, ਤੂੰ ਦਿਲ ਨਾ ਛੱਡ, ਆਪਣੇ ਪੁੱਤ ਵੱਲ ਵੇਖ, ਹੋਰ ਕੁਝ ਨਾ ਸੋਚ। ਕੰਮੋ ਆਪਣੀ ਮਾਂ ਨੂੰ ਬੁਲਾ ਰਹੀ ਸੀ। ਮੰਮੀ, ਕੀ ਹੋਇਆ? ਤੁਸੀਂ ਕੁਝ ਬੋਲਦੇ ਕਿਉਂ ਨਹੀਂ? ਕੌਣ ਆ? ਕਿਸ ਨੂੰ ਰੱਬ ਨੇ ਆਪਣੇ ਕੋਲ ਬੁਲਾ ਲਿਆ? ਤੁਸੀਂ ਬੋਲੋ ਨਾ ਮੰਮੀ। ਕੰਮੋ ਆਪਣੀ ਮਾਂ ਨੂੰ ਰੋਂਦੀ ਰੋਂਦੀ ਹਲੂਣ ਕੇ ਪੁੱਛਦੀ ਆ, ਪਰ ਕਰਮੀ ਦਾ ਰੋਣਾ ਨਹੀਂ ਰੁਕਦਾ। ਕੁਝ ਦੇਰ ਬਾਅਦ ਲਾਸ਼ ਆਈ ਤਾਂ ਉਸ ਨੂੰ ਵੇਖ ਕੇ ਕੰਮੋ ਦੰਗ ਰਹਿ ਗਈ। ਇਹ ਕਿੱਦਾਂ ਹੋ ਸਕਦਾ? ਨਹੀਂ ਨਹੀਂ, ਉਹ ਆਪਣੇ ਆਪ ਨਾਲ ਗੱਲ ਕਰਦੀ ਆ। ਦਰਅਸਲ ਇਹ ਲਾਸ਼ ਕਿਸੇ ਹੋਰ ਦੀ ਨਹੀਂ, ਬਲਕਿ ਕੰਮੋ ਦੀ ਹੀ ਸੀ, ਜਿਸ ਕਰਕੇ ਉਹ ਹੈਰਾਨ ਹੋ ਗਈ ਕਿ ਉਹ ਤਾਂ ਇੱਥੇ ਖੜ੍ਹੀ ਆ, ਫਿਰ ਉਸ ਦੀ ਲਾਸ਼ ਉਸ ਦੇ ਸਾਹਮਣੇ ਕਿੱਦਾਂ ਹੋ ਸਕਦੀ ਆ? ਦਰਅਸਲ ਹੋਇਆ ਇਹ ਕਿ ਕੰਮੋ ਕਾਲਜ ਤੋਂ ਘਰ ਆਉਣ ਲਈ ਨਿਕਲੀ ਤਾਂ ਰੋਜ਼ ਦੀ ਤਰ੍ਹਾਂ ਉਸ ਨੂੰ ਘਰ ਜਾਣ ਵਾਲੀ ਉਦਾਸੀ ਨੇ ਘੇਰ ਲਿਆ, ਕਿਉਂਕਿ ਹਮੇਸ਼ਾ ਉਹਨੂੰ ਘਰ ਵਿੱਚ ਇੰਨੇ ਜੀਆਂ ਦੇ ਹੁੰਦੇ ਹੋਇਆਂ ਵੀ ਇਕੱਲਾਪਨ ਮਹਿਸੂਸ ਹੁੰਦਾ। ਕਿਸ ਨਾਲ ਗੱਲ ਕਰੇ? ਕੋਈ ਸਿੱਧੇ ਮੂੰਹ ਬੋਲੇ ਤਾਂ? ਇਹੀ ਸੋਚ ਡੁੱਬੀ ਉਹ ਸੜਕ ਪਾਰ ਕਰ ਰਹੀ ਸੀ। ਅਚਾਨਕ ਇੱਕ ਤੇਜ਼ ਗਤੀ ਵਾਲੇ ਟਰੱਕ ਨੇ ਟੱਕਰ ਮਾਰੀ ਤੇ ਉਹਦੀ ਤੂਫਾਨ ਬਣ ਗਈ। ਜ਼ਿੰਦਗੀ ਸ਼ਾਂਤ ਹੋ ਗਈ, ਉਹਦੇ ਸਾਹ ਰੁਕ ਗਏ ਤੇ ਉਹ ਰੋਜ਼ ਦੀ ਮਾਯੂਸੀ, ਤਣਾਅ ਤੇ ਇਕੱਲੇਪਨ ਤੋਂ ਹਮੇਸ਼ਾ ਲਈ ਛੁੱਟ ਗਈ ਤੇ ਸਦਾ ਦੀ ਨੀਂਦ ਸੋ ਗਈ। ਤੇ ਸਾਰੇ ਪੁਲਸੀਆ ਕਾਗਜ਼ੀ ਕਾਰਵਾਈ ਮੁਕੰਮਲ ਕਰਕੇ ਉਹਦਾ ਬੇਜਾਨ ਸਰੀਰ ਘਰ ਆਇਆ ਸੀ ਤੇ ਉਹ ਕੰਮੋ ਦੀ ਰੂਹ ਸੀ ਜੋ ਹੁਣ ਤੱਕ ਸਭ ਵੇਖ ਰਹੀ ਸੀ। ਸਾਰੇ ਬਹੁਤ ਰੋ ਰਹੇ ਸੀ, ਕੋਈ ਕੁਝ ਕਹਿੰਦਾ, ਕੋਈ ਕੁਝ। ਕੋਈ ਕਹਿੰਦਾ, ਚਲ ਰੱਬ ਨੇ ਬੋਝ ਘੱਟ ਕਰ ਦਿੱਤਾ। ਜੇ ਰੱਬਾ ਤੂੰ ਇਹਨੂੰ ਖੋਹਣਾ ਸੀ ਤਾਂ ਨਿੱਕੀ ਹੁੰਦੀ ਲੈ ਜਾਂਦਾ, ਜਵਾਨ ਧੀ ਕਿਉਂ ਖੋਹ ਲਈ? ਲੋਕੀ ਸੌ ਸੌ ਗੱਲਾਂ ਕਰਨਗੇ। ਧੀਆਂ ਪੁੱਤ ਇੱਕੋ ਜਿਹੇ ਹੁੰਦੇ, ਦੁੱਖ ਤਾਂ ਦੋਨਾਂ ਨੂੰ ਤਕਲੀਫ 'ਚ ਵੇਖ ਕੇ ਹੁੰਦਾ। ਪਰ ਕੰਮੋ ਦੀ ਰੂਹ ਆਪਣੀ ਮਾਂ ਤੇ ਪਿਓ ਦੇ ਮੂੰਹੋਂ ਧੀ ਸੁਣਨ ਦਾ ਇੰਤਜ਼ਾਰ ਕਰ ਰਹੀ ਸੀ। ਉਹ ਕਿੰਨਾ ਚਿਰ ਉੱਥੇ ਬੈਠੀ ਰਹੀ। ਫਿਰ ਸਾਰੇ ਅੱਗੇ ਦੀਆਂ ਕਿਰਿਆਵਾਂ ਕਰਨ ਲੱਗ ਗਏ, ਪਰ ਕੰਮੋ ਦੀ ਰੂਹ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹ ਧੀ ਸੀ ਜਾਂ ਬੋਝ। ਉਸ ਦੇ ਜਾਣ ਤੋਂ ਬਾਅਦ ਉਸ ਘਰ ਦੀ ਕਾਇਆ ਪਲਟ ਗਈ। ਕੁਝ ਸਮੇਂ ਬਾਅਦ ਉਹਦੀ ਦਾਦੀ ਪੂਰੀ ਹੋ ਗਈ। ਘਰ ਦੀ ਬਰਕਤ ਉੱਡ ਪੁੱਡ ਗਈ। ਘਰ 'ਚ ਪਿਆਰ ਥਪਾਕ ਨਹੀਂ ਰਿਹਾ ਤੇ ਸਾਰੇ ਗੱਲਾਂ ਹੋਣ ਲੱਗ ਗਈਆਂ ਕਿ ਉਹ ਕੁੜੀ ਨਾਲ ਹੀ ਘਰ 'ਚ ਬਰਕਤ ਸੀ, ਘਰ ਭਰਿਆ ਭਰਿਆ ਸੀ। ਸੁਣਿਆ ਹੈ ਕਿ ਹੁਣ ਕਰਮੀ ਤੇ ਲੱਖੀ ਆਪਣੀਆਂ ਦੂਜੀਆਂ ਕੁੜੀਆਂ ਨੂੰ ਪਿਆਰ ਨਾਲ ਰੱਖਦੇ, ਉਹਨਾਂ ਦੀ ਹਰ ਇੱਛਾ ਪੂਰੀ ਕਰਦੇ।
ਇਹੀ ਸੀ ਕੰਮੋ ਦੀ ਕਹਾਣੀ ਤੇ ਇੱਕ ਬੋਝ ਹੈ ਜਾਂ ਨਹੀਂ। ਅਸਲ ਵਿੱਚ ਇਹ ਇੱਕ ਸਵਾਲ ਹੈ ਜਿਸ ਦਾ ਜਵਾਬ ਹਰ ਕੋਈ ਆਪਣੇ ਮੁਤਾਬਿਕ ਦਿੰਦਾ। ਕਹਿੰਦੇ ਨੇ ਕਿ ਜੇ ਘਰ 'ਚ ਕੁੜੀਆਂ ਦਾ ਹਾਸਾ ਗੂੰਜੇ ਤਾਂ ਘਰ ਦੀਆਂ ਕੰਧਾਂ ਵੀ ਜਿਉਂਦਿਆਂ ਵਿੱਚ ਹੋ ਜਾਂਦੀਆਂ। ਘਰ 'ਚੋਂ ਕਦੇ ਬਰਕਤ ਨਹੀਂ ਜਾਂਦੀ। ਜਦ ਕੁੜੀਆਂ ਇਕੱਠੀਆਂ ਹੁੰਦੀਆਂ ਤਾਂ ਘਰ 'ਚ ਰੌਣਕ ਆ ਜਾਂਦੀ ਆ। ਹੋਰ ਵੀ ਬੜਾ ਕੁਝ ਕਿਹਾ ਜਾਂਦਾ ਚੰਗਾ ਚੰਗਾ, ਪਰ ਜੇ ਸਭ ਚੰਗਾ ਹੈ ਤਾਂ ਕੁੜੀ ਜੰਮਣ ਤੋਂ ਡਰਦੇ ਕਿਉਂ ਲੋਕ? ਕਿਉਂ ਮੂੰਹ ਟੇਢਾ ਕਰ ਲੈਂਦੇ ਆ ਜਦੋਂ ਕਿਸੇ ਘਰ ਕੁੜੀ ਜੰਮਣ ਤੇ ਉਹਨੂੰ ਵਧਾਈਆਂ ਦੇਈਏ? ਕਿਉਂ ਕਹਿੰਦੇ ਕਿ ਕੋਈ ਨਹੀਂ, ਰੱਬ ਅਗਲੀ ਵਾਰ ਸੁਣੇਗਾ ਤੇ ਤੇਰੇ ਘਰ ਜੀ ਦਊਗਾ? ਹੁਣ ਵੀ ਤਾਂ ਰੱਬ ਨੇ ਸੁਣੀ ਆ, ਬੱਚਾ ਦੇ ਕੇ ਸੱਖਣੀ ਕੁੱਖ ਹਰੀ ਕੀਤੀ ਆ, ਔਰਤ ਨੂੰ ਪਤਨੀ ਤੋਂ ਮਾਂ ਬਣਨ ਦਾ ਸੁੱਖ ਦਿੱਤਾ। ਖੈਰ, ਬਹੁਤ ਸਾਰੇ ਸਵਾਲ ਆ, ਮੈਂ ਜ਼ਿਆਦਾ ਨਹੀਂ ਬੋਲਦੀ ਇਸ ਬਾਰੇ ਤੇ ਅਖੀਰ 'ਚ ਕੁਝ ਸਤਰਾਂ ਨਾਲ ਸਮਾਪਤੀ ਕਰਾਂਗੀ। ਮੇਰਾ ਸਭ ਕੁਝ ਤੂੰ ਹੀ ਤਾਂ ਹੈ, ਤੇਰੇ ਲਈ ਕੀ ਲਿਆਵਾਂ ਮਾਂ। ਚਾਬੀ ਨਹੀਂ ਹੈ ਮੇਰੇ ਕੋਲ, ਦਰਵਾਜ਼ਾ ਖੋਲ੍ਹ ਤਾਂ ਮਾਂ। ਡਰਾ ਰਹੀ ਆ ਮੈਨੂੰ ਖਾਮੋਸ਼ੀ, ਮੇਰੇ ਲਈ ਬੋਲ ਤਾਂ ਮਾਂ। ਮਹਿਮਾਨਾਂ ਵਾਂਗ ਸਵਾਗਤ ਨਾ ਕਰ, ਸੀਨੇ ਨਾਲ ਲਗਾ ਤਾਂ ਲੈ ਮਾਂ। ਬੇਗਾਨੀ ਨਹੀਂ ਆਂ, ਤੇਰੇ ਪੁੱਤ ਵਰਗੀ ਆਂ, ਸਾਰਿਆਂ ਨੂੰ ਦੱਸਦੀ ਤਾਂ ਮਾਂ। ਧੰਨਵਾਦ ਜੀ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ ਜੀ।